ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਦੇਵ ਗੰਧਾਰੀ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ 25 ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਸੱਚੇ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ, ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਆਰੰਭਤਾ ਕਰਦੇ ਹਨ। ਰਹਾਉ ਦੀ ਪੰਕਤੀ ਚੋਂ ਕੇਂਦਰੀ ਭਾਵ ਸ਼ਬਦ ਦਾ ਪ੍ਰਗਟ ਕਰਦੇ ਹਨ ਤੇ ਪਾਤਸ਼ਾਹ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ, ਪ੍ਰਭ ਇਹ ਹੈ ਮਨੋਰਥ ਮੇਰਾ। ਮਨੋਰਥ ਤੋਂ ਭਾਵ ਮਨ ਦੀ ਇੱਛਾ ਜਿਹੜੀ ਆ ਉਹਨੂੰ ਮਨੋਰਥ ਕਿਹਾ ਜਾਂਦਾ। ਜਿਵੇਂ ਸਿਆਣੇ ਪੁਰਸ਼ ਕਹਿੰਦੇ ਆ ਨਾ, ਜਿੱਥੇ ਚਾਹ ਉੱਥੇ ਰਾਹ, ਇਹ ਮੁਹਾਵਰਾ ਬਣਿਆ। ਜੇ ਚਾਹ ਹੁੰਦੀ ਹੈ ਤਾਂ ਰਾਹ ਬਣਦਾ। ਜੇ ਮਨ ਦੇ ਵਿੱਚ ਚਾਹ ਤਾਂਘ ਪੈਦਾ ਹੋਣੀ, ਮਨ ਦੇ ਵਿੱਚ ਕਿਸੇ ਪਦਾਰਥ ਪ੍ਰਤੀ ਭੁੱਖ ਪੈਦਾ ਹੋਣੀ, ਤੇ ਜਦੋਂ ਮਨ ਭੁੱਖ ਪੈਦਾ ਕਰਦਾ ਉਦੋਂ ਫਿਰ ਰਾਹ ਮਨੁੱਖ ਆਪਣੇ ਆਪ ਲੱਭਦਾ। ਜੇ ਅੰਦਰ ਭੁੱਖ ਪੈਦਾ ਹੁੰਦੀ ਨਾ, ਜਦੋਂ ਸਰੀਰ ਦੀ ਭੁੱਖ ਵੀ, ਤਾਂ ਫਿਰ ਮਨੁੱਖ ਭੋਜਨ ਲੱਭਦਾ ਨਾ ਆਪਣੇ ਆਪ ਕਿ ਖਾਣ ਵਾਸਤੇ ਕੁਝ ਮਿਲ ਜਾਵੇ।
ਕੋਈ ਪਦਾਰਥ, ਕੋਈ ਭੋਜਨ ਮਿਲ ਜਾਵੇ। ਜੇ ਭੋਜਨ ਨਾ ਮਿਲੇ ਫਿਰ ਮਨੁੱਖ ਹੋਰ ਪਦਾਰਥ ਲੱਭਦਾ, ਕੋਈ ਫਲ ਮਿਲ ਜਾਵੇ, ਕੋਈ ਪਦਾਰਥ ਮਿਲ ਜਾਵੇ। ਜੇ ਭੁੱਖ ਹੀ ਨਾ ਲੱਗੀ ਹੋਵੇ ਫਿਰ ਉਹ ਮਨ ਦੀ ਜਿਹੜੀ ਇੱਛਾ ਹੈ ਉਹ ਪੂਰਨ ਨਹੀਂ ਹੁੰਦੀ। ਭੁੱਖ ਲੱਗਣ ਕਰਕੇ ਚਾਹ ਵੱਧਦੀ ਹੈ ਮਨ ਦੇ ਵਿੱਚ ਕਿ ਮੈਂ ਕੁਛ ਪ੍ਰਾਪਤ ਕਰਨਾ। ਇਸੇ ਤਰ੍ਹਾਂ ਮਨ ਦੀ ਤਾਂਘ ਜਦੋਂ ਪੈਦਾ ਹੁੰਦੀ ਹੈ ਉਦੋਂ ਹੀ ਚਾਅ ਪੈਦਾ ਹੁੰਦਾ ਹੈ ਮਨ ਦੇ ਵਿੱਚ, ਉਹਨੂੰ ਪੂਰਾ ਕਰਨ ਦਾ ਉਤਸ਼ਾਹ ਬਣਦਾ ਮਨੁੱਖ ਦੇ ਅੰਦਰ। ਜਿਵੇਂ ਸੰਸਾਰੀ ਕੋਈ ਕੰਮ ਕਰਨਾ ਹੁੰਦਾ ਨਾ, ਮਨ ਜਦੋਂ ਪੈਦਾ ਕਰਦਾ ਅੰਦਰ ਚਾਅ ਪੈਦਾ ਕਰਦਾ ਕਿ ਆ ਮੈਂ ਕਰ ਲਾਂ, ਤੇ ਚਾਅ ਪੈਦਾ ਹੋਣ ਕਾਰਨ ਕਿ ਉਹ ਰਾਹ ਲੱਭਦਾ ਮਨੁੱਖ ਆਪਣੇ ਆਪ ਕਿ ਕਿਤੋਂ ਨਾ ਕਿਤੋਂ ਮੈਨੂੰ ਰਾਹ ਮਿਲ ਜਾਵੇ, ਮੇਰਾ ਇਹ ਕੰਮ ਕਾਰਜ ਪੂਰਾ ਹੋ ਜਾਵੇ। ਇਸੇ ਤਰ੍ਹਾਂ ਪ੍ਰੇਮਾ ਭਗਤੀ ਹੈ। ਪਾਤਸ਼ਾਹ ਜੀ ਕਹਿੰਦੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇਖੋ ਰਸਤਾ ਦਰਸਾ ਰਹੇ ਨੇ ਸਾਡੇ ਵਾਸਤੇ। ਕਹਿੰਦੇ ਪ੍ਰਭ ਇਹ ਮਨੋਰਥ ਮੇਰਾ। ਮਹਾਰਾਜ ਜੀ ਕਹਿੰਦੇ ਇਹ ਮੇਰੀ ਤਾਂਘ ਹੈ ਹਿਰਦੇ ਦੀ, ਮਨ ਦਾ ਚਾਅ ਹੈ, ਮਨ ਦਾ ਮਨੋਰਥ ਹੈ, ਮੈਂ ਪੂਰਾ ਕਰਨਾ ਹੈ। ਉੱਥੇ ਸਾਨੂੰ ਮਹਾਰਾਜ ਜੀ ਰਾਹ ਦੱਸਦੇ ਹਨ। ਪਾਤਸ਼ਾਹ ਜੀ ਕਹਿੰਦੇ ਪ੍ਰਭ ਇਹ ਹੈ ਮਨੋਰਥ ਮੇਰਾ। ਮਹਾਰਾਜ ਜੀ ਕਹਿੰਦੇ ਮੇਰੀ ਤਾਂਘ ਇਹ ਹੈ, ਮੇਰਾ ਮਨੋਰਥ ਇਹ ਹੈ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਫਿਰ ਨਾਲ ਜਵਾਬ ਵੀ ਦਿੰਦੇ ਹਨ ਕਿ ਕਾਹਦੀ ਤਾਂਘ ਹੈ, ਕਾਹਦਾ ਚਾਅ ਹੈ ਮਨ ਦੇ ਵਿੱਚ, ਕਾਹਦਾ ਕੀ ਮਨੋਰਥ ਹੈ ਮਨ 'ਚ। ਤੇ ਪਾਤਸ਼ਾਹ ਜੀ ਦੱਸਦੇ ਹਨ, ਕਹਿੰਦੇ ਕਿਰਪਾ ਦੇ ਸਾਗਰ, ਕਿਰਪਾ ਉਹ ਪਰਮਾਤਮਾ ਨਿਧਾਨ ਦਇਆ ਦੇ ਪੁੰਜ। ਕਹਿੰਦੇ ਕਿਰਪਾ ਨਿਧਾਨ, ਕਿਰਪਾ ਨਿਧਾਨ ਜੀਓ, ਦਿਆਲਤਾ ਦੇ ਪੁੰਜ ਜੀਓ, ਦਿਆਲ ਮੋਹਿ ਦੀਜੈ। ਮਹਾਰਾਜ ਜੀ ਕਹਿੰਦੇ ਮੈਨੂੰ ਦੇਣਾ ਕਰੋ ਇਹ ਚੀਜ਼, ਜਿਹੜਾ ਮੇਰਾ ਮਨੋਰਥ ਹੈ। ਪਾਤਸ਼ਾਹ ਜੀ ਕਹਿੰਦੇ ਪੂਰਨ ਕਰੋ ਸੱਚੇ ਪਾਤਸ਼ਾਹ ਜੀਓ। ਕੀ ਮਨੋਰਥ ਹੈ? ਸਾਡੇ ਤੇ ਸੰਸਾਰੀ ਮਨੋਰਥ ਹੁੰਦੇ ਆ ਨਾ, ਕਿਸੇ ਦਾ ਕੋਈ ਕੰਮ ਹੁੰਦਾ। ਇਹ ਬੇਨਤੀ ਦੀ ਸ਼ਬਦ ਚੱਲ ਰਹੇ ਹਨ ਲਗਾਤਾਰ। ਕਿਸੇ ਦਾ ਕੋਈ ਕੰਮ ਹੁੰਦਾ, ਜਦੋਂ ਮਾਲਕ ਦੇ ਕੋਲ ਆਉਂਦੇ ਆ ਨਾ, ਸੱਚੇ ਪਾਤਸ਼ਾਹ ਕੋਲੋਂ, ਸਾਈਂ ਕੋਲ, ਹਰੀ ਕੋਲ, ਪ੍ਰਭੂ ਕੋਲ, ਆਪ ਵੀ ਅਸੀਂ ਜੇ ਬੇਨਤੀ ਕਰੀਏ, ਅਰਦਾਸ ਕਰੀ, ਤੇ ਸਾਡਾ ਇਹ ਸੰਸਾਰੀ ਮਨੋਰਥ ਹੀ ਹੁੰਦੇ ਹਨ। ਕੋਈ ਕਿਸੇ ਕੰਮ ਦਾ ਮਨੋਰਥ ਲੈ ਕੇ ਆਉਂਦਾ ਮਨ ਦੇ ਵਿੱਚ, ਕੋਈ ਕਿਸੇ ਕੰਮ ਦੀ ਲਿਸਟ ਲੈ ਕੇ ਆਉਂਦਾ ਕਿ ਆ ਮੇਰਾ ਕੰਮ ਪੂਰਾ ਹੋ ਜਾਵੇ, ਮੇਰੇ ਮਨ ਦਾ ਇਹ ਮਨੋਰਥ ਹੈ, ਮੇਰੇ ਮਨ ਦੀ ਇੱਛਾ ਮਹਾਰਾਜ ਪੂਰੀ ਕਰ ਦਿਓ।
ਤੇ ਮਹਾਰਾਜ ਜੀ ਦੇਖੋ ਕੀ ਮੰਗਦੇ ਹਨ ਸੱਚੇ ਪਾਤਸ਼ਾਹ। ਕਹਿੰਦੇ ਕਿਰਪਾ ਨਿਧਾਨ ਜੀਓ, ਦਇਆਵਾਨ ਜੀਓ, ਦਿਆਲੂ ਪ੍ਰਮਾਤਮਾ ਜੀਓ, ਮੋਹਿ ਦੀਜੈ। ਕਹਿੰਦੇ ਮੈਨੂੰ ਦੇਣਾ ਕਰੋ। ਪਾਤਸ਼ਾਹ ਜੀ ਕਹਿੰਦੇ ਕੀ? ਕਰ ਸੰਤਨ ਕਾ ਚੇਰਾ। ਮਹਾਰਾਜ ਜੀ ਕਹਿੰਦੇ ਮੈਨੂੰ ਸਤਿਗੁਰਾਂ ਦਾ ਚੇਲਾ ਬਣਾ ਦਿਓ। ਚੇਰੇ ਤੋਂ ਭਾਵ ਚੇਲਾ। ਕਹਿੰਦੇ ਸਤਪੁਰਸ਼ਾਂ ਦਾ, ਸੰਤਾਂ ਦਾ, ਜੁੜੀ ਰੂਹ ਦਾ ਜਿਹੜਾ ਗੁਰਮੁਖ ਜਨ ਹੈ, ਸਤਪੁਰਸ਼ ਹੈ, ਮਹਾਰਾਜ ਜੀ ਕਹਿੰਦੇ ਮੈਂ ਉਹਦਾ ਚੇਲਾ ਬਣ ਜਾਵਾਂ। ਕਾਹਦੇ ਵਾਸਤੇ ਬਣਨਾ ਹੈ? ਮਹਾਰਾਜ ਜੀ ਕਹਿੰਦੇ, ਦੱਸਦੇ ਹਨ ਅੱਗੇ ਫਿਰ, ਕਹਿੰਦੇ ਮੈਨੂੰ ਐਸੇ ਗੁਰਮੁਖਾਂ ਦਾ ਚੇਲਾ ਬਣਾ ਦੇਵੋ ਜਿਨ੍ਹਾਂ ਦਾ ਚੇਲਾ ਬਣ ਕੇ ਮੈਂ ਤੁਹਾਨੂੰ ਪਾ ਸਕਾਂ, ਤੁਹਾਡੇ ਦਰਸ਼ਨ ਕਰ ਸਕਾਂ, ਤੁਹਾਡੀ ਪ੍ਰਾਪਤੀ ਕਰ ਸਕਾਂ, ਉਹਨਾਂ ਦਾ ਮੈਂ ਚੇਲਾ ਬਣ ਜਾਵਾਂ, ਗੋਲਾ ਬਣ ਜਾਵਾਂ। ਚੇਲਾ ਗੋਲਾ ਇੱਕੋ ਹੀ ਗੱਲ ਹੁੰਦੀ। ਨੌਕਰ ਚਾਕਰ ਬਣਨਾ, ਚੇਲਾ ਬਣ ਕੇ ਰਹਿਣਾ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖਾਂ ਦਾ, ਸਤਪੁਰਸ਼ਾਂ ਦਾ, ਸਤਿਗੁਰਾਂ ਦਾ ਮੈਂ ਚੇਲਾ ਬਣ ਜਾਵਾਂ। ਰਹਾਉ। ਮਹਾਰਾਜ ਜੀ ਕਹਿੰਦੇ ਇਹ ਮੇਰਾ ਮਨੋਰਥ ਹੈ ਮਨ ਦਾ। ਤੇ ਅਗਲਾ ਮਹਾਰਾਜ ਜੀ ਬੰਦ, ਪਹਿਲਾ ਬੰਦ ਸ਼ਬਦ ਦਾ ਆਰੰਭ ਕਰਦੇ ਹਨ। ਪਰ ਪਾਤਸ਼ਾਹ ਜੀ ਬਚਨ ਕਰਦੇ ਹਨ, ਪ੍ਰਤਹ ਕਾਲ ਲਾਗੋ ਜਨ ਚਰਨੀ, ਨਿਸ ਬਾਸਰ ਦਰਸ ਪਾਵੋ। ਪ੍ਰਤੇਕਾਲ ਕਹਿੰਦੇ ਹਨ ਦਿਨ ਚੜ੍ਹਨ ਨੂੰ, ਸਵੇਰਾ ਹੋਣਾ, ਪ੍ਰਤੇਕਾਲ ਸਵੇਰੇ ਦਾ ਨਾਂ ਹੈ, ਦਿਨ ਚੜ੍ਹਨਾ। ਪ੍ਰਤਾ ਕਾਲ, ਆਪਾਂ ਵੈਸੇ ਪ੍ਰਤੇ ਕਾਲ ਕਹਿੰਦੇ ਹਾਂ ਇਸ ਲਫ਼ਜ਼ ਨੂੰ, ਪਰ ਹੈ ਪ੍ਰਤਾ ਕਾਲ, ਦਿਨ ਚੜ੍ਹਨਾ। ਲਾਗੋ ਜਨ ਚਰਨੀ, ਮਹਾਰਾਜ ਜੀ ਕਹਿੰਦੇ ਦਿਨ ਚੜ੍ਹਨ ਸਾਰ ਹੀ ਮੈਂ ਤੁਹਾਡੇ ਚਰਨਾਂ ਨਾਲ ਕਿਆ, ਇਸ ਵਾਸਤੇ ਮੈਂ ਚੇਲਾ ਬਣਨਾ ਚਾਹੁੰਦਾ, ਗੋਲਾ ਬਣਨਾ ਚਾਹੁੰਦਾ ਕਿ ਮੈਂ ਤੇਰੇ ਕੋਲ ਰਵਾਂ ਸੇਵਾਦਾਰ ਬਣ ਕੇ, ਤੇ ਮੈਂ ਦਿਨ ਚੜ੍ਹਦੇ ਸਾਰ ਤੁਹਾਡਾ ਦਰਸ਼ਨ ਕਰ ਲਾਂ, ਤੁਹਾਨੂੰ ਤੱਕ ਲਵਾਂ, ਤੁਹਾਡੀ ਪ੍ਰਾਪਤੀ ਕਰ ਲਾਂ। ਪ੍ਰਤਹ ਕਾਲ ਲਾਗੋ ਜਨ ਚਰਨੀ, ਨਿਸ ਬਾਸਰ ਦਰਸ਼ਨ ਪਾਵੋ। ਹੋਰ ਕੋਈ ਕਾਰਨ ਨਹੀਂ। ਮਹਾਰਾਜ ਜੀ ਕਹਿੰਦੇ ਮੇਰੇ ਮਨ ਦੀ ਇੱਛਾ ਇਹ ਹੈ, ਮਨੋਰਥ ਇਹ ਹੈ। ਨਿਸ ਬਾਸਰ ਜਿਵੇਂ ਦਿਨ ਰਾਤ ਕਹਿੰਦੇ ਆ ਨਾ, ਦਿਨ ਰਾਤ ਵੀ ਕਿਹਾ ਜਾਂਦਾ ਬਾਣੀ ਚ, ਇਸ ਨਿਸ ਬਾਸਰ ਨੂੰ ਵੀ ਦਿਨ ਰਾਤ ਕਹਿੰਦਾ। ਨਿਸ ਦਾ ਭਾਵ ਹੁੰਦਾ ਦਿਨ ਤੇ ਬਾਸਰ, ਬਾਸਰ ਦਾ ਦਿਨ, ਨਿਸ ਦਾ ਰਾਤ, ਰਾਤ ਦਿਨ। ਨਿਸ ਬਾਸਰ ਮਹਾਰਾਜ ਜੀ ਕਹਿੰਦੇ ਰਾਤ ਦਿਨ ਮੈਂ ਤੁਹਾਡਾ ਦਰਸ਼ਨ ਪਾ ਸਕਾਂ, ਇਸ ਕਰਕੇ ਮੈਂ ਤੁਹਾਡੇ ਕੋਲ ਰਹਿਣਾ ਚਾਹੁੰਦਾ ਵਾਂ ਗੋਲਾ ਬਣ ਕੇ, ਗੋਲਾ ਚੇਲਾ ਬਣ ਕੇ ਤੁਹਾਡੇ ਨਾਲ ਰਵਾਂ, ਤੁਹਾਡੇ ਕੋਲ ਰਵਾਂ, ਤੁਹਾਡੇ ਦਰ ਦੀ ਸੇਵਾ ਕਰਦਾ ਰਵਾਂ, ਹਰ ਵਕਤ ਤੁਹਾਨੂੰ ਤੱਕਦਾ ਰਵਾਂ, ਦੇਖਦਾ ਰਵਾਂ, ਤੁਹਾਡੇ ਦਰਸ਼ਨ ਕਰਦਾ ਰਵਾਂ। ਕੀ ਮੰਗਿਆ ਸਤਿਗੁਰਾਂ ਨੇ?
ਉੱਥੇ ਆਪ ਤੇ ਮੰਗਦੀਆਂ ਨੇ ਮਹਾਰਾਜ, ਸਾਨੂੰ ਨਾਲ ਮੱਤ ਵੀ ਦਿੰਦੇ ਨੇ ਪਾਤਸ਼ਾਹ ਜੀ। ਕਹਿੰਦੇ ਇਹ ਮੰਗ ਲਈਏ ਕਦੀ ਕਿ ਮਹਾਰਾਜ ਮੈਂ ਤੇਰੇ ਦਰ ਘਰ ਦਾ ਸੇਵਕ ਬਣ ਕੇ, ਗੋਲਾ ਬਣ ਕੇ ਰਵਾਂ, ਤਾਂ ਕਿ ਮੈਂ ਤੁਹਾਡੇ ਦਰਸ਼ਨ ਕਰਦਾ ਰਵਾਂ, ਤੁਹਾਡੀ ਸੇਵਾ ਕਰਦਾ ਰਵਾਂ, ਤੁਹਾਡੇ ਚਰਨਾਂ ਦੇ ਉੱਤੇ ਮੇਰਾ ਸਿਰ ਰਹੇ। ਪ੍ਰਾਤঃ ਕਾਲ ਦਿਨ ਚੜ੍ਹਨ ਸਾਰ ਲਾਗੋ ਜਨ ਚਰਨੀ। ਮਹਾਰਾਜ ਜੀ ਕਹਿੰਦੇ ਨਿਸ ਬਾਸਰ ਰਾਤ ਦਿਨ, ਮਹਾਰਾਜ ਜੀ ਕਹਿੰਦੇ ਦਰਸ ਤੇਰਾ ਦਰਸ਼ਨ ਪਾਵਾਂ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਓ। ਮਹਾਰਾਜ ਜੀ ਕਹਿੰਦੇ ਤਨ ਵੀ ਤੇ ਮਨ ਅਰਪਣ ਕਰ ਦੇਣਾ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਓ। ਮਹਾਰਾਜ ਜੀ ਕਹਿੰਦੇ ਦੋਵੇਂ ਕੰਮ ਕਰਦਾ ਰਵਾਂ, ਇਹ ਤਨ ਤੁਹਾਡੀ ਸੇਵਾ ਵਿੱਚ ਲਾ ਕੇ ਰੱਖਾਂ, ਤਨ ਦੇ ਨਾਲ ਤੁਹਾਡੀ ਸੇਵਾ ਕਰਦਾ ਰਵਾਂ ਤੇ ਮਨ ਦੇ ਨਾਲ ਤੁਹਾਨੂੰ ਯਾਦ ਕਰਦਾ ਰਵਾਂ, ਤੁਹਾਨੂੰ ਜਪਦਾ ਰਵਾਂ, ਤੁਹਾਡਾ ਸਿਮਰਨ ਕਰਦਾ ਰਵਾਂ, ਤੁਹਾਡੀ ਬਾਣੀ ਪੜ੍ਹਦਾ ਰਵਾਂ, ਜਿਹਦੇ ਨਾਲ ਭਾਂਡਾ ਵੀ ਸਾਫ਼ ਹੁੰਦਾ ਜਾਏ ਤੇ ਉਹਦੇ ਵਿੱਚ ਨਾਲ ਦੀ ਨਾਲ ਅੰਮ੍ਰਿਤ ਵੀ ਪੈਂਦਾ ਜਾਏ। ਭਾਂਡਾ ਸਾਫ਼ ਵੀ ਹੋਣਾ ਜ਼ਰੂਰੀ ਹੈ ਨਾ, ਜੇ ਅੰਮ੍ਰਿਤ ਪਾਣਾ, ਦੁੱਧ ਪਾਣਾ, ਪਾਣੀ ਪਾਣਾ, ਕੋਈ ਵਸਤੂ ਪਾਣੀ ਹੈ, ਪਦਾਰਥ ਪਾਣਾ, ਤੇ ਭਾਂਡਾ ਤੇ ਗੰਦਗੀ ਨਾਲ ਜੇ ਭਰਿਆ ਫਿਰ ਥੋੜਾ ਪੀਣ ਯੋਗ ਰਹੇਗਾ ਦੁੱਧ। ਜੇ ਪਹਿਲੋਂ ਹੀ ਜਾਂ ਭਰਿਆ ਹੋਇਆ ਭਾਂਡਾ ਲਾ ਲਓ, ਜੇ ਪਹਿਲੋਂ ਹੀ ਭਰਿਆ ਹੋਇਆ ਔਗਣਾਂ ਦਾ ਭਾਂਡਾ, ਤੇ ਫਿਰ ਉਹਦੇ ਵਿੱਚ ਹੋਰ ਵਸਤੂ ਥੋੜਾ ਪਾ ਸਕਦੇ ਆ। ਪਹਿਲੀ ਨੂੰ ਤਾਂ ਕੱਢਣੀ ਪੈਣੀ ਹੈ, ਖਾਲੀ ਕਰਨਾ ਪੈਣਾ, ਉਹਨੂੰ ਸਾਫ਼ ਕਰਨਾ ਪੈਣਾ, ਫਿਰ ਉਹਦੇ ਵਿੱਚ ਵਸਤੂ ਰੱਖੀ ਜਾਣੀ ਹੈ, ਫਿਰ ਉਹਦੇ ਵਿੱਚ ਅੰਮ੍ਰਿਤ ਰੱਖਿਆ ਜਾਣਾ, ਅੰਮ੍ਰਿਤ ਪਾਇਆ ਜਾਣਾ, ਨਾਮ ਰੱਖਿਆ ਜਾਣਾ। ਇਹ ਵੀ ਸਾਡਾ ਭਾਂਡਾ ਭਰਿਆ ਪਿਆ ਹੈ, ਇਹਨੂੰ ਵੀ ਖਾਲੀ ਕਰਨ ਦੀ ਲੋੜ ਹੈ, ਇਹਨੂੰ ਵੀ ਸਾਫ਼ ਕਰਨ ਦੀ ਲੋੜ ਹੈ। ਮਹਾਰਾਜ ਜੀ ਉਹ ਜਾਚ ਦੱਸਦੇ ਨੇ, ਕਹਿੰਦੇ ਤਨ ਮਨ ਅਰਪ ਕਰੋ ਗੁਰ ਜਨ ਸੇਵਾ। ਕਹਿੰਦੇ ਭਾਈ ਜਦੋਂ ਵੀ ਅਸੀਂ ਸੇਵਾ ਕਰੀਏ, ਮਹਾਰਾਜ ਜੀ ਕਹਿੰਦੇ ਤਨ ਵੀ ਉਹਨੂੰ ਅਰਪਣ ਕਰਕੇ, ਤਨ ਅਰਪਣ ਕਰਕੇ ਸੇਵਾ ਕੀਤੀ ਜਾਵੇ। ਇਹ ਨਾ ਕਿ ਖਿਸਕੀਏ ਪਿੱਛੇ ਕਿ ਆਹ ਚੀਜ਼ ਦੀ ਜਿੱਥੇ ਲੋੜ ਆ ਉੱਥੋਂ ਪਿੱਛੇ ਭੱਜ ਜਾਈਏ, ਉਹ ਸੇਵਾ ਨਹੀਂ ਹੈ। ਤਨ ਹੀ ਅਰਪਣ ਕਰ ਦੋ, ਜਿਵੇਂ ਦੀ ਮਰਜ਼ੀ ਸੇਵਾ ਮਿਲ ਜੇ, ਕੁਝ ਵੀ ਮਿਲ ਜੇ ਗੁਰੂ ਘਰ ਦੇ ਵਿੱਚ, ਉਵੇਂ ਦੀ ਸੇਵਾ ਕਰੋ, ਉਹ ਤਨ ਅਰਪਣ ਕਰਨਾ ਹੁੰਦਾ। ਕਿ ਬਾਹਰੋਂ ਬਾਹਰੋਂ ਵਿਖਾਵਾ ਕਰੀਏ, ਜਿੱਥੇ ਲੋੜ ਨਹੀਂ ਉੱਥੇ ਝਾੜੂ ਮਾਰੀ ਜਾਈਏ, ਜਿੱਥੇ ਲੋੜ ਨਹੀਂ ਉੱਥੇ ਧੱਕੇ ਨਾਲ ਵਿੱਚ ਵੜ ਜਾਈਏ ਜਾ ਕੇ, ਉਹ ਸੇਵਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਅਰਪਣ ਹੋ ਕੇ ਸੇਵਾ ਕਰੀਏ, ਜਿੱਥੇ ਲੋੜ ਆ ਉੱਥੇ ਭੱਜ ਕੇ ਜਾ ਕੇ ਸੇਵਾ ਕਰੀਏ। ਉਹ ਸੇਵਾ ਹੁੰਦੀ ਹੈ ਕਿ ਚਾਅ ਹੈ ਮਨ ਨੂੰ, ਇਹ ਮਨੋਰਥ ਹੈ। ਮਹਾਰਾਜ ਜੀ ਕਹਿੰਦੇ ਮੇਰਾ, ਕਹਿੰਦੇ ਤਨ ਅਰਪਣ ਕਰ ਦਈਏ ਸੇਵਾ ਨੂੰ, ਫੁਰਨਾ ਖਤਮ ਕਰਕੇ ਸੇਵਾ ਕਰੀਏ ਕਿ ਜਦੋਂ ਸੇਵਾ ਕਰੀਏ ਦੂਜੇ ਪਾਸੇ ਖਿਆਲ ਹੀ ਨਾ ਹੋਵੇ, ਤਨ ਸੇਵਾ ਕਰਦਾ ਹੋਵੇ, ਮਨ ਜਿਹੜਾ ਵਾਹਿਗੁਰੂ ਨਾਲ ਜੁੜਿਆ ਹੋਵੇ। ਜਿਵੇਂ ਕਰਦੇ ਨੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬੇ, ਉਹਨਾਂ ਦਾ ਸੁਭਾਅ ਹੈ, ਜਦੋਂ ਸੇਵਾ ਲੈ ਕੇ ਜਾਂਦੇ ਨੇ, ਅਸੀਂ ਬਚਪਨ ਤੋਂ ਕਰਦੇ ਰਹੇ ਹਾਂ, ਤੇ ਉਹਨਾਂ ਨਾਲ ਕਹਿਣਾ ਭਾਈ ਨਾਮ ਵੀ ਜਪਣਾ, ਜਿਹਨੇ ਨਾਮ ਨਾ ਜਪਣਾ ਬਚਪਨ ਸੀ ਤੇ ਉਹਦੇ ਖੁੰਡੀ ਮਾਰਨੀ ਪਿੱਛੇ, ਭਾਈ ਤੁਸੀਂ ਨਾਮ ਨਹੀਂ ਜਪਦੇ, ਨਾਲ ਗੱਲਾਂ ਨਹੀਂ ਕਰਨੀਆਂ, ਨਾਮ ਜਪੋ। ਉਹਨਾਂ ਦਾ ਸੁਭਾਅ ਹੈ, ਜਦੋਂ ਸੇਵਾ ਲੈ ਕੇ ਜਾਂਦੇ ਨੇ ਪਿੰਡਾਂ ਚੋਂ ਟਰਾਲੀਆਂ, ਉਹ ਆਪਣਾ ਟੱਕ ਲੈ ਕੇ ਆਉਂਦੇ ਸੀ ਗੱਡੀ, ਤੇ ਬੀਬੀਆਂ ਮਾਈਆਂ ਨੇ ਜਾਣਾ ਸੀ ਵੀ ਚਲੇ ਜਾਣਾ। ਮੋਤੀ ਬਾਗ ਦੀ ਸੇਵਾ ਅਸੀਂ ਹੱਥੀਂ ਕੀਤੀ ਹੈ, ਜਦੋਂ ਨੀਹਾਂ ਪੱਟੀਆਂ, ਸਰੀਆ ਮਾਂਜਣ ਦੀ ਸੇਵਾ ਅਸੀਂ ਆਏ, ਛੋਟੇ ਛੋਟੇ ਸੀ, ਤੇ ਪੁਰਾਣੀਆਂ ਇੱਟਾਂ ਜਿਹੜੀਆਂ ਪੱਟੀਆਂ ਸੀ ਪਹਿਲੀਆਂ, ਉਹਨਾਂ ਨੂੰ ਸਾਫ਼ ਕਰਾਇਆ ਬਾਬਿਆਂ ਨੇ। ਤੇ ਅਸੀਂ ਛੋਟੇ ਸੀ ਉਸ ਟਾਈਮ, ਅਸੀਂ ਨਾਲ ਬਾਗ ਸੀ ਬਹੁਤ ਤਕੜਾ, ਹੁਣ ਤਾਂ ਕੱਟਤਾ, ਜਾਮਨੂਆਂ ਦਾ ਬਾਗ, ਉਹਦੇ ਵਿੱਚ ਵੜ ਜਾਣਾ ਜਾ ਕੇ ਜਾਮਨੂੰ ਅੰਬ ਖਾਣ, ਤੇ ਮਹਾਂਪੁਰਸ਼ਾਂ ਨੇ ਪਿੱਛੇ ਜਾਣਾ ਸੋਟੀ ਲੈ ਕੇ, ਖੁੰਡੀ ਹੁੰਦੀ ਸੀ ਉਹਨਾਂ ਦੇ ਹੱਥ 'ਚ, ਤੇ ਉਹਨਾਂ ਖੁੰਡੀਆਂ ਮਾਰਨੀਆਂ, ਕਹਿੰਦੇ ਬੱਚਿਓ ਤੁਸੀਂ ਸੇਵਾ ਕਰਨ ਆਏ ਹੋ, ਸੇਵਾ ਕਰੋ ਪਹਿਲਾਂ, ਫਿਰ ਜੋ ਮਰਜ਼ੀ ਖਾਇਓ। ਤੇ ਉਹਨਾਂ ਨੇ ਖੁੰਡੀਆਂ ਨਾਲ ਝਿੜਕਣਾ, ਸੇਵਾ ਕਰਨੀ ਫਿਰ ਚਾਅ ਦੇ ਨਾਲ। ਤੇ ਉਹ ਉਸ ਟਾਈਮ ਨੀਂਹ ਰੱਖੀ ਜਦੋਂ ਸੇਵਾ ਕਰਦੇ ਰਹੇ, ਸਰੀਆ ਵੀ ਮਾਂਜਿਆ ਬੀਬੀਆਂ ਭੈਣਾਂ ਨੇ, ਇੱਟਾਂ ਵੀ ਧੋਤੀਆਂ, ਸਾਫ਼ ਕੀਤੀਆਂ ਬੁਰਸ਼ਾਂ ਦੇ ਨਾਲ, ਉਹ ਨੀਹਾਂ ਦੇ ਵਿੱਚ ਦੱਬੀਆਂ ਇੱਟਾਂ, ਰੂੜੀ ਕੁੱਟੀ ਗਈ ਉਹਨਾਂ ਇੱਟਾਂ ਦੀ। ਉਦੋਂ ਉਤਸ਼ਾਹ ਹੁੰਦਾ ਸੀ ਸੇਵਾ ਦਾ, ਪ੍ਰੇਮ ਹੁੰਦਾ ਸੀ, ਕਿਉਂਕਿ ਸਮਾਂ ਵੀ ਹੁੰਦਾ ਸੀ ਉਸ ਟਾਈਮ। ਤੇ ਮਹਾਰਾਜ ਜੀ ਕਹਿੰਦੇ ਐਸੀ ਸੇਵਾ ਕੀਤੀ ਜਾਵੇ ਜਿਹਦੇ ਵਿੱਚ ਫੁਰਨਾ ਨਾ ਹੋਵੇ, ਜਿਹਦੇ ਵਿੱਚ ਮਨ ਜਿਹੜਾ ਖੁੱਭ ਕੇ, ਸਰੀਰ ਖੁੱਭ ਕੇ ਸੇਵਾ ਕੀਤੀ ਜਾਵੇ, ਸਰੀਰ ਨੂੰ ਪਤਾ ਨਾ ਲੱਗੇ, ਜਿੱਥੇ ਮਰਜ਼ੀ ਸੇਵਾ ਮਿਲ ਜੇ, ਜਿਵੇਂ ਮਹਾਰਾਜ ਦੇਣ ਉਵੇਂ ਦੀ ਸੇਵਾ ਕਰੀ ਜਾਓ। ਉੱਥੇ ਜਿੱਦ ਥੋੜ੍ਹੀ ਕਿ ਜਿੱਥੇ ਚਾਰ ਜ਼ਿਆਦੇ ਸਿੰਘ ਲੱਗੇ ਹਨ ਉੱਥੇ ਜਾ ਕੇ ਵੜਨਾ, ਜਿੱਥੇ ਲੋੜ ਹੈ ਉੱਥੇ ਕਰੋ। ਉਹ ਸੇਵਾ ਸਫਲ ਹੈ। ਗੁਰੂ ਘਰ ਵਿੱਚ ਕਿਸੇ ਤਰ੍ਹਾਂ ਦੀ ਵੀ ਸੇਵਾ ਹੋਵੇ, ਦਰੀਆਂ ਝਾੜਨ ਦੀ, ਝਾੜੂ ਫੇਰਨ ਦੀ, ਦੇਖੋ ਜੋੜੇ ਝਾੜਨ ਦੀ ਸੇਵਾ, ਬਰਤਨ ਮਾਂਜਣ ਦੀ ਸੇਵਾ, ਮਹਾਰਾਜ ਦੇ ਘਰ ਕਿੰਨੇ ਬਸਤਰ ਹੁੰਦੇ ਆ ਸਤਿਗੁਰੂ ਦੇ, ਉਹ ਧੋਣ ਦੀ ਸੇਵਾ, ਕਿਸੇ ਤਰ੍ਹਾਂ ਦੀ ਸੇਵਾ ਵੀ ਮਿਲ ਜੇ ਨਾ, ਉਹ ਵੀ ਸਤਿਕਾਰ ਦੇ ਨਾਲ, ਉਤਸ਼ਾਹ ਦੇ ਨਾਲ, ਪ੍ਰੇਮ ਦੇ ਨਾਲ ਕੀਤੀ ਜਾਵੇ। ਹੁਣ ਤਾਂ ਮਸ਼ੀਨੀ ਯੁੱਗ ਹੈ, ਅਸੀਂ ਸੌਖੀ ਸੇਵਾ ਕਰ ਲੈਂਦੇ ਹਾਂ। ਪਹਿਲੋਂ ਬੀਬੀਆਂ ਭੈਣਾਂ ਹੱਥਾਂ ਨਾਲ ਕਰਦੀਆਂ ਸੀ ਸਾਰਾ ਕੁਝ। ਮਹਾਰਾਜ ਦੇ ਹੁੰਦਿਆਂ ਦੇਖੋ ਹੱਥਾਂ ਨਾਲ ਸਾਰੀ ਸੇਵਾ ਹੋਣੀ, ਬਾਲਣ ਤੱਕ ਲੋਕ ਜੰਗਲ ਚੋਂ ਲਿਆਉਂਦੇ ਸੀ, ਬਾਲਣ ਤੇ ਵੀ ਡਿਊਟੀ ਲੱਗਦੀ ਸੀ। ਦੇਖੋ ਭਾਈ ਆਤਮਾ ਜੀ ਹੋਏ ਨਾ ਭਾਈ, ਉਹਨਾਂ ਦੀ ਸੇਵਾ ਬਾਲਣ ਦੀ ਸੀ, ਉਹ ਜੰਗਲ 'ਚ ਜਾਇਆ ਕਰਦੇ ਸੀ। ਭਾਈ ਆਦਮ ਜੀ ਸਾਰੀ ਜ਼ਿੰਦਗੀ ਦੇਖੋ ਬੱਚੇ ਦੀ ਪ੍ਰਾਪਤੀ ਨਹੀਂ ਸੀ ਹੋਈ ਤੇ ਸਾਰਾ ਕੁਝ ਵੇਚ ਵੱਟ ਕੇ ਲੋਕਾਂ ਨੂੰ ਵੰਡਤਾ, ਆਪਣੇ ਮਾਲ ਡੰਗਰ ਨੂੰ ਵੀ ਛੱਡਤਾ, ਜਿੰਨਾ ਧਨ ਸੀ ਜਾਇਦਾਦ ਸੀ ਉਹ ਵੀ ਦੇਖੋ ਖਤਮ ਕਰਤੀ। ਤੇ ਲੋਕਾਂ ਨੇ ਕਿਹਾ ਕਿ ਪਾਗਲ ਹੋ ਗਏ ਨੇ।
ਭਾਈ ਆਦਮ ਤੇ ਉਹਨਾਂ ਦੇ ਘਰਦਿਆਂ ਨੂੰ ਕਹਿੰਦੇ ਪਾਗਲ ਹੋ ਗਏ ਨੇ, ਇਹਨਾਂ ਨੇ ਪੀਰਾਂ ਦੀਆਂ ਜਗ੍ਹਾ ਢਾਹ ਤੀਆਂ। ਪਹਿਲੋਂ ਪੀਰ ਬਣਾਏ ਹੋਏ ਸੀ ਘਰ ਦੇ ਵਿੱਚ, ਪੀਰਾਂ ਨੂੰ ਪੂਜਿਆ, ਮੜ੍ਹੀਆਂ ਨੂੰ ਪੂਜਿਆ, ਤੇ ਹੁਣ ਜਦੋਂ ਪਤਾ ਲੱਗਾ ਸੱਚੇ ਪਾਤਸ਼ਾਹ ਦਾ, ਤੇ ਹੁਣ ਚਾਅ ਖਤਮ ਹੋ ਗਈ, ਸਾਰਾ ਕੁਝ ਢਾਹ ਤਾ। ਜਿਹੜੀਆਂ ਬਣਾਈਆਂ ਹੋਈਆਂ ਸੀ ਜਗ੍ਹਾ, ਉਹ ਆਪਣੇ ਹੱਥੀਂ ਖੇੜੀਆਂ। ਤੇ ਲੋਕ ਕਹਿੰਦੇ ਇਹ ਤਾਂ ਪਾਗਲ ਹੋ ਗਏ ਨੇ, ਸਾਰਾ ਕੁਝ ਲੋਕਾਂ ਨੂੰ ਵੰਡੀ ਜਾਂਦੇ ਨੇ, ਇਹਨਾਂ ਦੇ ਦਿਮਾਗ ਤੇ ਪੀਰ ਦਾ ਅਸਰ ਹੋ ਗਿਆ, ਉਹਨਾਂ ਚੀਜ਼ਾਂ ਨੇ ਪਕੜ ਕਰ ਲਈ। ਆਪਾਂ ਵੀ ਕਹਿੰਦੇ ਆ ਇਸੇ ਤਰ੍ਹਾਂ ਪਕੜ ਕਰ ਲਈ ਇਹਨਾਂ ਨੇ, ਇਸ ਕਰਕੇ ਪਾਗਲ ਹੋ ਗਏ ਹਨ। ਤੇ ਉਹ ਮਹਾਰਾਜ ਨਾਲ ਜੁੜ ਗਏ ਸੀ ਤੇ ਮਹਾਰਾਜ ਜੀ ਦੇ ਚਰਨਾਂ 'ਚ ਐਸੀ ਸੇਵਾ ਕੀਤੀ, ਬਾਲਣ ਲੈਣ ਜਾਇਆ ਕਰਦੇ ਸੀ, ਮੀਂਹ ਵੀ ਪੈਂਦਾ ਸੀ, ਹਨੇਰੀ ਵੀ ਆਉਂਦੀ ਸੀ, ਉਹਨਾਂ ਦਾ ਉਹ ਵਿਧੀ ਨਹੀਂ ਸੀ ਟੁੱਟਦੀ। ਨਿੱਤ ਦਾ ਨੇਮ, ਜਿਹਨੂੰ ਨਿਤਨੇਮ ਕਹਿੰਦੇ ਹਨ, ਉਹ ਟੁੱਟਦਾ ਨਹੀਂ ਸੀ ਸਦਾ। ਤੇ ਇੱਕ ਦਿਨ ਮਹਾਰਾਜ ਨੂੰ ਮੁਖ 'ਚ ਆਪ ਪੁੱਛਣਾ ਪਿਆ ਸੀ, ਕਹਿੰਦੇ ਭਾਈ ਆਦਮ ਜੀ ਕੀ ਚਾਹੀਦਾ? ਤੇ ਉਹਨਾਂ ਨੇ ਕਹਿ ਤਾ ਕਿ ਹੁਣ 70 ਸਾਲ ਦੀ ਉਮਰ ਵਿੱਚ ਬੇਟੇ ਦੀ ਦਾਤ, ਬੱਚੇ ਦੀ ਦਾਤ ਕਿਸ ਤਰ੍ਹਾਂ ਮੰਗਾਂ? ਜਵਾਨੀ ਲੰਘ ਗਈ, ਬੁਢੇਪਾ ਸ਼ੁਰੂ ਹੋ ਗਿਆ। ਤੇ ਮਾਤਾ ਜੀ ਨੂੰ ਜਾ ਕੇ ਸਤਿਗੁਰੂ ਜੀ ਸਮਝ ਗਏ, ਸਾਰੀ ਜਾਣਦੇ ਸੀ ਪਾਤਸ਼ਾਹ ਜੀ। ਕਹਿੰਦੇ ਜਾ ਭਾਈ ਸਾਹਿਬ ਜੀ, ਕੱਲ੍ਹ ਨੂੰ ਆਇਓ, ਆਪਣੀ ਘਰ ਵਾਲੀ ਨੂੰ, ਪਤਨੀ ਨੂੰ ਨਾਲ ਲੈ ਕੇ ਆਇਓ। ਤੇ ਦੂਜੇ ਦਿਨ ਪਤਨੀ ਖੜ੍ਹ ਕੇ ਕਹਿੰਦੀ ਹੈ ਭਰੇ ਦੀਵਾਨ ਦੇ ਵਿੱਚ, ਕਹਿੰਦੀ ਪਿਤਾ ਜੀ ਸਾਨੂੰ ਤਾਂ ਕੁਝ ਨਹੀਂ ਚਾਹੀਦਾ ਹੁਣ। ਗੁਰੂ ਮਹਾਰਾਜ ਜੀ ਪੁੱਛਦੇ ਹਨ, ਕਹਿੰਦੇ ਬੀਬਾ ਜੀ ਤੁਹਾਡੀ ਸੇਵਾ ਤੋਂ ਪਤੀ ਪਤਨੀ ਦੀ ਪਰਮੇਸ਼ਰ ਪ੍ਰਸੰਨ ਹੈ, ਤੇ ਸਾਡਾ ਚਾਅ ਹੈ ਕਿ ਤੁਹਾਨੂੰ ਕੁਝ ਪ੍ਰਾਪਤੀ ਹੋਵੇ, ਤੁਸੀਂ ਮੰਗੋ ਕੁਝ। ਤੇ ਅੱਗੋਂ ਨੀਵੀਂ ਪੈ ਗਈ ਭਾਈ ਆਦਮ ਜੀ ਦੀ। ਉਹਨਾਂ ਨੇ ਨੀਵੀਂ ਪਾਈ ਹੋਈ ਹੈ ਤੇ ਘਰ ਦੇ ਖੜ੍ਹੇ ਹਨ, ਪਤਨੀ ਖੜ੍ਹੀ ਹੈ, ਤੇ ਮਹਾਰਾਜ ਜੀ ਉਹਨੂੰ ਪੁੱਛਦੇ ਹਨ, ਕਹਿੰਦੇ ਬੀਬਾ ਜੀ ਤੁਸੀਂ ਦੱਸੋ। ਤੇ ਬੀਬਾ ਜੀ ਕਹਿੰਦੇ ਕਿ ਮਹਾਰਾਜ ਸਾਰੀ ਜ਼ਿੰਦਗੀ ਲੰਘ ਗਈ ਹੈ ਪੀਰਾਂ ਨੂੰ ਮੜ੍ਹੀਆਂ ਨੂੰ ਪੂਜਦੇ, ਜਿੱਥੇ ਵੀ ਜਾਂਦੇ ਸੀ ਲੋਕ ਕਹਿੰਦੇ ਸੀ ਤੁਹਾਡੇ ਕਰਮਾਂ 'ਚ ਕੁਝ ਨਹੀਂ ਹੈ, ਖਾਲੀ ਹਨ, ਮੱਥੇ ਦੀ ਲਿਖਤ ਤੇ ਸੁਲਤਾਨ ਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਹੁਣ ਤਾਂ ਚਾਅ ਹੀ ਖਤਮ ਹੋ ਗਈ ਹੈ, ਤੁਹਾਡੇ ਦਰ ਦੀ ਸੇਵਾ ਕਰਕੇ ਸੰਸਾਰ ਨਾਲੋਂ ਰਿਸ਼ਤਾ ਟੁੱਟ ਕੇ ਤੁਹਾਡੇ ਨਾਲ ਜੁੜ ਗਿਆ। ਕਹਿੰਦੇ ਹੁਣ ਦੁਨੀਆ ਦੀ ਲੋੜ ਨਹੀਂ, ਹੁਣ ਸੁਲਤਾਨ ਦੀ ਲੋੜ ਨਹੀਂ, ਤੁਹਾਡੀ ਸੇਵਾ ਦੀ, ਤੁਹਾਡੇ ਚਰਨਾਂ ਦੀ ਪ੍ਰੀਤ ਹੀ ਐਸੀ ਹੈ, ਹੁਣ ਚਾਅ ਖਤਮ ਹੋ ਗਈ ਹੈ। ਮਹਾਰਾਜ ਜੀ ਹੱਸ ਪਏ, ਕਹਿੰਦੇ ਠੀਕ ਹੈ, ਫਿਰ ਵੀ ਤੁਹਾਡੀ ਸੇਵਾ ਤੇ ਪਰਮੇਸ਼ਰ ਪ੍ਰਸੰਨ ਹੈ, ਤਾਂ ਠੀਕ ਹੈ, ਤੁਹਾਡੇ ਮਸਤਕ ਦੀ ਰੇਖਾ ਤੇ ਪੁੱਤਰ ਦੀ, ਸੁਲਤਾਨ ਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਪਰ ਫਿਰ ਵੀ ਤੁਹਾਡੀ ਸੇਵਾ ਤੇ ਖੁਸ਼ ਹੋ ਕੇ ਅਸੀਂ ਆਪਣਾ ਪੁੱਤਰ ਤੁਹਾਨੂੰ ਬਖਸ਼ਦੇ ਹਾਂ। ਪਾਤਸ਼ਾਹ ਨੇ ਆਪਣਾ ਪੁੱਤਰ ਬਖਸ਼ਿਆ। ਕਹਿੰਦੇ ਸਾਡਾ ਬਚਨ ਹੈ, ਸਾਲ ਬਾਅਦ ਤੁਹਾਡੇ ਘਰ ਸੰਤਾਨ ਹੋਏਗੀ। ਜਿਹੜਾ ਸਾਡੇ ਘਰ ਪੁੱਤਰ ਹੋਣਾ ਸੀ ਹੁਣ ਤੁਹਾਡੇ ਘਰ ਹੋਏਗਾ, ਉਹਦੇ ਪੱਟ ਦੇ ਉੱਤੇ ਸਾਡੇ ਗੁਰੂ ਘਰ ਦੀ ਮੋਹਰ ਦਾ ਨਿਸ਼ਾਨ ਹੋਏਗਾ। ਸਤਿਗੁਰੂ ਜੀ ਨੇ ਮੋਹਰ ਦਾ ਨਿਸ਼ਾਨ ਦੱਸਿਆ ਸੀ। ਕਹਿੰਦੇ ਜਦੋਂ ਜਨਮ ਲਏਗਾ ਨਾ ਸੁਪੁੱਤਰ, ਉਹਦੇ ਪੱਟ ਤੱਕਿਓ, ਪੱਟ ਦੇ ਉੱਤੇ ਇੱਕ ਨਿਸ਼ਾਨ ਹੋਏਗਾ ਚੰਦਰਮਾ ਦੀ ਤਰ੍ਹਾਂ। ਕਹਿੰਦੇ ਉਹ ਸਮਝਣਾ ਕਿ ਮਹਾਰਾਜ ਦਾ ਨਿਸ਼ਾਨ ਹੈ ਅਕਾਲ ਪੁਰਖ ਦਾ। ਉੱਥੋਂ ਸਮਝ ਲੈਣਾ ਕਿ ਸੱਚੇ ਪਾਤਸ਼ਾਹ ਜੀ ਦੀ ਦਾਤ ਹੈ, ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਬਖਸ਼ੀ ਹੈ। ਕਹਿੰਦੇ ਪਰ ਉਹ ਪੁੱਤਰ ਐਸਾ ਹੋਏਗਾ ਜਿਹਦਾ ਨਾਮ ਤੁਸੀਂ ਭਗਤੂ ਰੱਖਣਾ।
ਭਗਤੀ ਕਿਉਂ ਭਗਤੂ ਰੱਖਣਾ? ਮਹਾਰਾਜ ਜੀ ਕਹਿੰਦੇ ਭਗਤੀ ਵਾਲਾ ਹੋਵੇਗਾ, ਉਹਦੀ ਸੁਲਤਾਨ ਜਿਹੜੀ ਹੈ ਉਹ ਭਗਤੀ ਭਾਵਨਾ ਵਾਲਾ ਉਹਨਾਂ ਦੀ ਸੁਲਤਾਨ ਹੋਏਗੀ। ਅੱਗੇ ਤੁਹਾਡੀ ਅੰਸ਼ ਬੰਸ਼ ਬਹੁਤ ਵਧੇਗੀ ਤੇ ਗੁਰੂ ਦੇ ਲੇਖੇ ਉਹਨਾਂ ਦੇ ਸੀਸ ਲੱਗਣਗੇ। ਦੇਖੋ ਇਸੇ ਤਰ੍ਹਾਂ ਹੀ ਹੋਇਆ, ਭਾਈ ਆਦਮ ਜੀ ਦੇ ਘਰ ਸਾਲ ਬਾਅਦ ਸੁਪੁੱਤਰ ਨੇ ਜਨਮ ਲਿਆ। ਜਿਹੜੇ ਪੱਟ ਦੇ ਉੱਤੇ ਮੋਹਰ ਦਾ ਨਿਸ਼ਾਨ ਸੀ, ਜਦੋਂ ਤੱਕਿਆ ਉਹਦਾ ਨਾਂ ਭਾਈ ਭਗਤੂ ਜੀ ਰੱਖਿਆ ਤੇ ਉਹ ਦੇਖੋ ਭਗਤੀ ਵਾਲੇ ਹੋਏ। ਮਹਾਰਾਜ ਜੀ ਦੇ ਨਾਲ ਜੁੜੀ ਇਹਨਾਂ ਦੀ ਸੁਲਤਾਨ, ਪੁੱਤਰ ਪੋਤਰੇ। ਤੇ ਸਾਧ ਸੰਗਤ ਜੀ, ਉਹਦੇ ਘਰ ਵਿੱਚ ਬੇਨਤੀ ਕਰਨ ਦੀ ਜਾਚ ਹੋਣੀ ਚਾਹੀਦੀ ਹੈ, ਫੁਰਨਿਆਂ ਰਹਿਤ ਸੇਵਾ ਹੋਣੀ ਚਾਹੀਦੀ। ਉਹ ਮਹਾਰਾਜ ਜੀ ਆਪ ਹੀ ਪ੍ਰਸੰਨ ਹੋ ਕੇ ਸਾਰੀਆਂ ਦਾਤਾਂ ਝੋਲੀ ਵਿੱਚ ਪਾ ਦਿੰਦੇ ਹਨ ਗੁਰਸਿੱਖ ਦੀ। ਇੱਥੇ ਆਪ ਹੀ ਮਹਾਰਾਜ ਜੀ ਦੇਖੋ ਜਗਿਆਸੂ ਬਣ ਕੇ ਸਾਨੂੰ ਜਾਚ ਦੱਸ ਰਹੇ ਨੇ। ਕਹਿੰਦੇ ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਮਹਾਰਾਜ ਜੀ ਕਹਿੰਦੇ ਜਿੱਥੇ ਸੇਵਾ ਕਰਦੇ ਆ ਉੱਥੇ ਨਾਲ ਰਸਨਾ ਦੇ ਨਾਲ ਉਹਦੇ ਗੁਣ ਗਾਉਂਦੇ ਰਹੀਏ, ਵਾਹਿਗੁਰੂ ਵਾਹਿਗੁਰੂ ਮੰਤਰ ਪੜ੍ਹਦੇ ਰਹੀਏ, ਮੂਲ ਮੰਤਰ ਸ਼ੁਰੂ ਕਰ ਦਈਏ, ਬਾਣੀ ਦੇ ਸ਼ਬਦ ਪੜ੍ਹੀਏ, ਜਿਹਦੇ ਨਾਲ ਸਾਡੀ ਕੀਤੀ ਸੇਵਾ ਸਫਲ ਹੋ ਜਾਵੇ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਮਹਾਰਾਜ ਜੀ ਕਹਿੰਦੇ ਸਵਾਸ ਸਵਾਸ, ਸਾਸ ਸਾਸ ਤੋਂ ਅਰਥ ਹੁੰਦਾ ਸਵਾਸ ਸਵਾਸ, ਸਾਸ ਗਰਾਸ ਨਾਮ ਨੂੰ ਮਹਾਰਾਜ ਜੀ ਕਹਿੰਦੇ ਸਿਮਰਨਾ ਕਰੀਏ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਆਪਣੇ ਪ੍ਰਭੂ ਦਾ ਸਿਮਰਨ ਕਰੀਏ, ਸੰਤ ਸੰਗ ਨਿਤ ਰਹੀਏ। ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦੀ ਸੰਗਤ ਵਿੱਚ ਨਿਤਾ ਪ੍ਰਤੀ ਆਈਏ, ਬਈਏ, ਸਤਿਗੁਰੂ ਦੇ ਦਰਸ਼ਨ ਕਰੀਏ, ਗੁਰੂ ਦੀ ਸੰਗਤ ਕਰੀਏ। ਮਹਾਰਾਜ ਜੀ ਕਹਿੰਦੇ ਇਹ ਸਾਡਾ ਮਨੋਰਥ ਹੈ, ਇਹ ਮਨੋਰਥ ਮੇਰਾ। ਮਹਾਰਾਜ ਜੀ ਕਹਿੰਦੇ ਮੇਰੀ ਇੱਛਾ ਹੈ। ਇਹ ਆਧਾਰ ਨਾਮ ਧਨ ਮੋਰਾ, ਆਨੰਦ ਨਾਨਕ ਇਹੋ ਲਹੀਐ। ਅਖੀਰਲੀ ਤੁਕ ਮਹਾਰਾਜ ਉਚਾਰਨ ਕਰਦੇ ਆ। ਕਹਿੰਦੇ ਇਹ ਆਧਾਰ ਨਾਮ ਧਨ ਮੋਰਾ। ਮਹਾਰਾਜ ਜੀ ਕਹਿੰਦੇ ਮੇਰਾ ਤਾਂ ਆਧਾਰ ਹੈ ਨਾ, ਜਿਹੜਾ ਆਸਰਾ ਹੈ ਨਾਮ ਧਨ ਹੈ, ਸੱਚਾ ਨਾਮ ਹੀ ਹੈ। ਏਕ ਆਧਾਰ ਨਾਮ ਧਨ ਮੋਰਾ। ਮਹਾਰਾਜ ਜੀ ਮੋਰੇ ਤੋਂ ਭਾਵ ਮੇਰਾ, ਆਨੰਦ ਨਾਨਕ ਇਹ ਲਈਏ। ਮਹਾਰਾਜ ਜੀ ਕਹਿੰਦੇ ਮੈਂ ਤਾਂ ਇਹ ਆਨੰਦ ਦੀ ਪ੍ਰਾਪਤੀ ਚਾਹੁੰਦਾ ਹਾਂ। ਕਹਿੰਦੇ ਇਹ ਹੀ ਮੇਰਾ ਮਨੋਰਥ ਹੈ। ਪਹਿਲੀ ਤੁਕ ਦਾ ਆਨਸਰ ਮਿਲਦਾ ਸਾਰੇ ਸ਼ਬਦ ਵਿੱਚ। ਬਾਦਸ਼ਾਹ ਜੀ ਪਹਿਲੋਂ ਸਵਾਲ ਕਰਦੇ ਨੇ ਪ੍ਰਭੂ ਅੱਗੇ, ਕਹਿੰਦੇ ਪ੍ਰਭੂ ਜੀਓ ਇਹ ਹੈ ਮਨੋਰਥ ਮੇਰਾ, ਮੇਰੀ ਤਾਂਘ, ਮੇਰਾ ਫੁਰਨਾ। ਮਹਾਰਾਜ ਜੀ ਕਹਿੰਦੇ ਇਹੀ ਹੈ। ਇਹ ਅਖੀਰ ਤੇ ਤੱਕ ਮਹਾਰਾਜ ਜੀ ਆਨਸਰ ਦੇ ਰਹੇ ਨੇ। ਕਹਿੰਦੇ ਇਹ ਆਧਾਰ ਨਾਮ ਧਨ ਮੋਰਾ, ਆਨੰਦ ਨਾਨਕ ਇਹ ਲਹੀਐ। ਮਹਾਰਾਜ ਜੀ ਕਹਿੰਦੇ ਇਹੀ ਆਨੰਦ ਮੈਂ ਲੈਣਾ ਚਾਹੁੰਦਾ ਹਾਂ। ਬਾਣੀ ਦੇ ਰਾਹੀਂ, ਸੇਵਾ ਦੇ ਰਾਹੀਂ ਮੈਨੂੰ ਇਹ ਆਨੰਦ ਦੀ, ਬ੍ਰਹਮ ਆਨੰਦ ਦੀ ਪ੍ਰਾਪਤੀ ਹੋ ਜਾਵੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਸਾਨੂੰ ਵੱਡੀ ਸਿੱਖਿਆ ਬਖਸ਼ਦੇ ਹਨ।
ਕਿ ਇਸ ਤਰ੍ਹਾਂ ਸੇਵਾ ਕਮਾਈ ਦੀ ਹੈ, ਸਿਮਰਨ ਕਰੀਦਾ, ਜਿਹਦੇ ਨਾਲ ਜ਼ਿੰਦਗੀ ਸਾਡੀ ਸਫਲ ਬਣ ਸਕਦੀ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।